ਨਮਸਕਾਰ ਦੋਸਤੋ, ਪੇਸ਼ ਨੇ ਅੱਜ ਦੀਆਂ ਵੱਡੀਆਂ ਖਬਰਾਂ। ਦੇਸ਼ ਦੇ ਵਿੱਚ ਇਲੈਕਸ਼ਨ ਕਮਿਸ਼ਨ ਬਹੁਤ ਹੀ ਸਖਤੀ ਦੇ ਨਾਲ ਚੋਣਾਂ ਦੇ ਮਾਹੌਲ ਨੂੰ ਕੰਟਰੋਲ ਕਰ ਰਿਹਾ ਹੈ। ਸੋ ਪੰਜਾਬ ਦੇ ਵਿੱਚ ਵੀ ਇਸੇ ਪ੍ਰਤੀ ਬਹੁਤ ਹੀ ਸੰਜੀਦਾ ਕੰਮ ਕੀਤਾ ਜਾ ਰਿਹਾ ਹੈ ਤੇ ਹੁਣ ਤੱਕ 243 ਕਰੋੜ ਰੁਪਏ ਦੇ ਨਸ਼ੀਲੇ ਪਦਾਰਥ ਤੇ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਜੋ ਨਕਦੀ ਹੈ, ਜਿਸ ਦਾ ਕੋਈ ਸਬੂਤ ਨਹੀਂ, ਉਹ ਬਰਾਮਦ ਕੀਤੀ ਜਾ ਚੁੱਕੀ ਹੈ। ਸੋ ਪੇਸ਼ ਹੈ ਜੀ ਅਗਲੀ ਖਬਰ। ਮੋਦੀ ਨੇ ਇਲੈਕਟੋਰਲ ਬੌਂਡ ਨੂੰ ਕਾਮਯਾਬ ਦੱਸਿਆ ਕਿ ਜੋ ਕਿ ਪਹਿਲਾਂ ਕੈਸ਼ ਰਾਜਨੀਤਿਕ ਪਾਰਟੀਆਂ ਨੂੰ ਪੈਸਾ ਚੰਦਾ ਦਿੱਤਾ ਜਾਂਦਾ ਸੀ, ਉਹ ਹੁਣ ਹਕੀਕਤ ਦੇ ਵਿੱਚ ਸਭ ਨੂੰ ਪਤਾ ਲੱਗ ਰਿਹਾ ਹੈ ਕਿ ਕਿਸ ਪਾਰਟੀ ਨੂੰ ਕਿੰਨਾ ਚੰਦਾ ਮਿਲਿਆ ਹੈ। ਸੋ ਮੋਦੀ ਨੇ ਇਸ ਨੂੰ ਇੱਕ ਸਹੀ ਕਦਮ ਦੱਸਿਆ ਇਸ ਤਰੀਕੇ ਵੱਲ। ਸੋ ਪੇਸ਼ ਹੈ ਜੀ ਅਗਲੀ ਖਬਰ। ਆਪ ਪਾਰਟੀ ਵੱਲੋਂ ਮੈਦਾਨ ਦੇ ਵਿੱਚ ਪੰਜ ਮੰਤਰੀ ਅਤੇ ਚਾਰ ਵਿਧਾਇਕਾਂ ਨੂੰ ਲੋਕ ਸਭਾ ਚੋਣਾਂ ਦੇ ਲਈ ਟਿਕਟ ਦਿੱਤੀ ਗਈ ਹੈ। ਸੋ ਇਸ ਸੰਬੰਧੀ ਇੰਚਾਰਜ ਸਿੱਧੂ ਨੇ ਕਿਹਾ ਕਿ ਇਸ ਸੰਬੰਧੀ ਪੰਜਾਬ ਦੇ ਖਜ਼ਾਨੇ ਉੱਪਰ ਬਹੁਤ ਵੱਡਾ ਬੋਝ ਪਵੇਗਾ, ਕਿਉਂਕਿ ਅਗਰ ਇਹ ਜਿੱਤ ਜਾਂਦੇ ਨੇ ਤਾਂ ਦੁਬਾਰਾ ਤੋਂ ਉਹਨਾਂ ਸੀਟਾਂ ਦੇ ਉੱਪਰ ਇਲੈਕਸ਼ਨ ਕਰਵਾਉਣੀ ਪਵੇਗੀ ਜਿੱਥੋਂ ਇਹ ਵਿਧਾਇਕ ਜਿੱਤੇ ਹੋਏ ਨੇ। ਅਗਲੀ ਵੱਡੀ ਖਬਰ ਹੈ ਕਿ ਦੇਸ਼ ਦੇ ਆਰਬੀਆਈ ਦੇ ਸਾਬਕਾ ਗਵਰਨਰ ਡੀ ਸੁਬਰਾਓ ਨੇ ਕਿਹਾ ਕਿ ਜੇਕਰ ਭਾਰਤ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਵੀ ਜਾਵੇਗਾ, ਪਰ ਫਿਰ ਵੀ ਇਹ ਭਾਰਤ ਜਿਹੜਾ ਦੇਸ਼ ਹੈ ਗਰੀਬ ਰਹੇਗਾ, ਕਿਉਂਕਿ ਹੁਣ ਪੰਜਵੇਂ ਸਥਾਨ ਦੀ ਵੱਡੀ ਅਰਥ ਵਿਵਸਥਾ, ਪਰ ਇੱਥੋਂ ਦੀ ਪ੍ਰਤੀ ਵਿਅਕਤੀ ਆਮਦਨ ਹੈ ਜਿਹੜੀ ਉਹ 139ਵੇਂ ਨੰਬਰ ਤੇ ਹੈ। ਸੋ ਇਸ ਤਰ੍ਹਾਂ ਜਿੰਨਾ ਚਿਰ ਪ੍ਰਤੀ ਵਿਅਕਤੀ ਆਮਦਨ ਨਹੀਂ ਵੱਧਦੀ, ਓਨਾ ਟਾਈਮ ਦੇਸ਼ ਹੈ ਜਿਹੜਾ ਉਹ ਇੱਕ ਚੰਗਾ ਸਫਲ ਵਿਕਸਿਤ ਦੇਸ਼ ਨਹੀਂ ਬਣ ਸਕੇਗਾ। ਸੋ ਇਹ ਸਨ ਅੱਜ ਦੀਆਂ ਵੱਡੀਆਂ ਖਬਰਾਂ। Thank you.